ਪਿੰਡ ਲੰਗੜੋਆ ਦੇ ਨੌਜਵਾਨ ਜਸਪਾਲ ਸਿੰਘ ਪਰਤਿਆ ਆਪਣੇ ਘਰ।
ਤੇ ਉਹਨਾਂ ਨੇ ਸਾਨੂੰ ਕਿਹਾ ਸੀਗਾ ਤੁਸੀਂ ਏਜੰਟ ਨੂੰ ਕਿੰਨੇ ਪੈਸੇ ਦਿੱਤੇ ਆ?
ਈਰਾਨ ਦੇ ਡੋਂਕਰਾਂ ਨੇ ਬਣਾਇਆ ਸੀ ਬੰਦੀ ਅਤੇ 18 ਲੱਖ ਰੁਪਏ ਦੀ ਮੰਗ ਕੀਤੀ ਸੀ।
ਅਸੀਂ ਕਿਹਾ ਏਜੰਟ ਨੂੰ ਸਾਡਾ 18 ਲੱਖ ਰੁਪਏ ਦਿੱਤਾ, 18 18 ਲੱਖ, 56 ਲੱਖ ਰੁਪਏ ਦਿੱਤਾ।
ਅੱਜ ਤੜਕਸਾਰ ਜਦੋਂ ਜਸਪਾਲ ਸਿੰਘ ਆਪਣੇ ਘਰ ਪਿੰਡ ਲੰਗੜੋਆ ਵਿਖੇ ਪਹੁੰਚਿਆ ਤਾਂ ਪਰਿਵਾਰ ਦੀਆਂ ਅੱਖਾਂ ਨਮ ਹੋ ਕੇ ਵੱਖਰੀ ਜਿਹੀ ਖੁਸ਼ੀ ਬਿਆਨ ਕਰਦੀਆਂ ਸਨ। ਬੀਤੇ ਦਿਨਾਂ ਤੋਂ ਬਹੁਤ ਚਰਚਿਤ ਮਾਮਲਾ ਕਿ ਤਿੰਨ ਨੌਜਵਾਨਾਂ ਨੂੰ ਈਰਾਨ 'ਚ ਡੋਂਕਰਾਂ ਵੱਲੋਂ ਬੰਦੀ ਬਣਾਇਆ ਗਿਆ ਸੀ। ਨੌਜਵਾਨਾਂ ਕੋਲੋਂ 18 ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਸੀ। ਇੱਧਰ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ ਸੀ। ਅੱਜ ਜਦੋਂ ਜਸਪਾਲ ਸਿੰਘ ਆਪਣੇ ਘਰ ਵਾਪਸ ਪਰਤਿਆ ਤੇ ਉਸਨੇ ਉਹ ਕਹਾਣੀ ਦੱਸੀ ਜਿਹੜੀ ਸੁਣਨੀ ਮੁਸ਼ਕਲ ਸੀ। ਤੁਸੀਂ ਦੇਖ ਰਹੇ ਹੋ ਪਿੰਡ ਲੰਗੜੋਆ ਤੋਂ ਹਰਵਿੰਦਰ ਸਿੰਘ ਦੀ ਰਿਪੋਰਟ।
ਤੁਸੀਂ ਆਪਣੇ ਇੱਥੇ?
ਭਾਜੀ, ਮੈਂ 1 ਅਪ੍ਰੈਲ ਨੂੰ ਗਈ ਭਾਜੀ ਦੁਬਈ।
ਤੇ ਦੁਬਈ ਕਿੰਨਾ ਟਾਈਮ ਰਹੇ?
ਇੱਕ ਮਹੀਨਾ ਭਾਜੀ ਮੇਰਾ।
ਦੁਬਈ ਤੋਂ ਫਿਰ ਈਰਾਨ ਤੁਸੀਂ ਕਿੱਦਾਂ ਗਏ?
ਭਾਜੀ, ਉੱਥੋਂ ਬਾਈ ਏਅਰ ਗਏ ਸੀ ਉੱਥੋਂ ਦੀ। 1 ਮਈ ਨੂੰ ਭਾਜੀ ਗਏ ਉੱਥੋਂ ਫਿਰ ਈਰਾਨ।
ਜਦੋਂ ਤੁਸੀਂ ਘਰੋਂ 1 ਅਪ੍ਰੈਲ ਨੂੰ ਤੁਰੇ ਸੀ ਤਾਂ ਤੁਸੀਂ ਕਿਹੜੀ ਕੰਟਰੀ ਲਈ ਜਾਣ ਲਈ ਤੁਰੇ ਸੀ?
ਭਾਜੀ, ਮੈਂ ਆਸਟ੍ਰੇਲੀਆ ਜਾਣ।
ਫਿਰ ਈਰਾਨ ਕਿੱਦਾਂ ਪਹੁੰਚ ਗਏ?
ਈਰਾਨ ਭਾਜੀ ਏਜੰਟ ਨੇ ਕਿਹਾ ਸੀਗਾ, ਧੀਰਜ ਅਟਵਾਲ ਨੇ, ਹੁਸ਼ਿਆਰਪੁਰ ਤੋਂ ਧੀਰਜ ਅਟਵਾਲ ਤੇ ਕਮਲ ਅਟਵਾਲ, ਉਹਨਾਂ ਨੇ ਕਿਹਾ ਸੀਗਾ ਵੀ ਤੁਹਾਨੂੰ ਤੁਸੀਂ ਪਹਿਲਾਂ ਉੱਥੋਂ ਦੁਬਈ ਚੱਲ ਜਾਓ, ਫਿਰ ਦੁਬਈ ਤੋਂ ਸਾਨੂੰ ਕਿਹਾ ਸੀਗਾ ਈਰਾਨ, ਈਰਾਨ ਤੋਂ ਫਿਰ ਦੁਬਾਰਾ ਦੁਬਈ ਦੀ ਸਟੇ ਸੀਗੀ, ਦੁਬਈ ਤੋਂ ਸਿੱਧੀ ਸਿਡਨੀ ਦੀ ਟਿਕਟ ਸੀ ਭਾਜੀ ਆਸਟ੍ਰੇਲੀਆ ਦੀ।
ਜਦੋਂ ਤੁਸੀਂ ਈਰਾਨ ਪਹੁੰਚ ਗਏ, ਈਰਾਨ ਪਹੁੰਚ ਕੇ ਤੁਹਾਡੇ ਨਾਲ ਕੀ ਹੋਇਆ?
ਈਰਾਨ ਭਾਜੀ ਮੈਂ ਪਹੁੰਚਿਆ ਸੀ ਕੱਲ੍ਹ ਦਾ ਭਲਾ ਸਵੇਰੇ ਮੈਂ 8:30 ਵਜੇ 9 ਵਜੇ ਪਹੁੰਚਿਆ ਸੀ ਕੱਲ੍ਹ ਭਾਜੀ। ਅਤੇ ਹੁਸ਼ਨਪ੍ਰੀਤ ਅਤੇ ਅੰਮ੍ਰਿਤਪਾਲ ਸਿੰਘ ਇਹ ਭਾਜੀ 2-2:30 ਵਜੇ ਆਏ ਈਰਾਨ ਨੂੰ। ਅਤੇ ਸਾਡੇ ਏਜੰਟ ਨੇ ਸਾਡੀਆਂ ਫੋਟੋਆਂ ਸਾਡੇ ਕੋਲ ਮੰਗਵਾਈਆਂ, ਤੁਸੀਂ ਆਪਣੀ ਫੋਟੋ ਸੈਂਡ ਕਰੋ, ਤਿੰਨੇ ਜਾਣੇ ਅਸੀਂ ਫੋਟੋ ਸੈਂਡ ਕੀਤੀ ਉਹਨਾਂ ਨੂੰ ਭਾਜੀ। ਅਤੇ ਸਾਡੇ ਨੰਬਰ ਅਤੇ ਫੋਟੋ ਏਜੰਟ ਨੇ ਪਹਿਲਾਂ ਹੀ ਸੈਂਡ ਕੀਤੇ ਸੀ ਆਲਰੇਡੀ। ਇਹਦੇ ਕੰਟੈਕਟ ਵਿੱਚ ਹੋਰ ਵੀ ਏਜੰਟ ਸੀਗੇ ਪਾਕਿਸਤਾਨੀ, ਅਤੇ ਇਹਨਾਂ ਨੇ ਉਹਨਾਂ ਨੂੰ ਸਾਡੀਆਂ ਫੋਟੋਆਂ ਸੈਂਡ ਕੀਤੀਆਂ ਸੀਗੀਆਂ ਅਤੇ ਨੰਬਰ ਸੈਂਡ ਕੀਤੇ ਸੀ। ਸਾਨੂੰ ਫਿਰ ਉਹਨਾਂ ਦੇ ਫੋਨ ਆਏ। ਸਾਨੂੰ ਪਹਿਲਾਂ ਏਜੰਟ ਕਹਿੰਦਾ ਕਿ ਤੁਹਾਡੀ 6 ਤੋਂ 7 ਘੰਟੇ ਦੀ ਸਟੇਅ ਆ ਈਰਾਨ 'ਚ, ਤੁਸੀਂ ਤਹਿਰਾਨ ਏਅਰਪੋਰਟ 'ਤੇ ਬਾਹਰ ਨਹੀਂ ਜਾਣਾ ਹੈਗਾ, ਅੰਦਰ ਹੀ ਰਹਿਣਾ, ਤੁਸੀਂ ਬਾਹਰ ਨਹੀਂ ਨਿਕਲਣਾ ਹੈਗਾ ਉੱਥੋਂ। ਅਸੀਂ ਕਿਹਾ ਠੀਕ ਹੈ ਜੀ। ਜਦੋਂ ਈਰਾਨ ਪਹੁੰਚੇ ਤਾਂ ਉਹ ਸਾਨੂੰ ਫਿਰ ਕਹਿੰਦੇ ਤੁਹਾਡੀ ਡੇਢ ਡੇਢ ਦਿਨ ਦੀ ਸਟੇਅ ਆ ਵੀ ਮੇਰਾ ਫਰੈਂਡ ਹੈਗਾ ਉੱਥੇ, ਤੁਹਾਨੂੰ ਮੇਰਾ ਫਰੈਂਡ ਈਰਾਨ ਪੂਰਾ ਘੁਮਾਊਗਾ ਚੰਗੀ ਤਰ੍ਹਾਂ, ਵੀ ਸਾਡੀ ਦੂਜੇ ਦਿਨ ਦੀ ਫਿਰ ਸਿਡਨੀ ਦੀ ਟਿਕਟ ਆ, ਦੁਬਈ ਸਟੇਅ ਆ ਸਾਡੀ। ਅਤੇ ਫਿਰ ਸਾਨੂੰ ਉਹਦਾ ਫਰੈਂਡ ਸਾਨੂੰ ਲੈਣ ਆਇਆ ਸੀ ਭਾਜੀ, ਉਹਦਾ ਫਰੈਂਡ ਆ ਸੀ ਹਾਜੀ ਅਤੇ ਸ਼ੇਰਾ। ਸਾਨੂੰ ਏਅਰਪੋਰਟ ਤੋਂ ਲੈ ਗਏ ਉਹ ਤਿੰਨੇ ਜਾਣੇ, ਦੋ ਹੀ ਜਾਣੇ, ਅਤੇ ਤਿੰਨਾਂ ਸਾਨੂੰ ਲੈ ਗਏ ਸੀ ਭਾਜੀ ਗੱਡੀ 'ਚ ਬਿਠਾ ਕੇ। ਅਤੇ ਗੱਡੀ 'ਚ ਲੱਗੇ ਘੰਟਾ ਗੱਡੀ ਚੱਲੀ ਸੀਗੀ, ਉਸ ਤੋਂ ਬਾਅਦ ਫਿਰ ਇੱਕ ਹੋਰ ਗੱਡੀ ਆ ਗਈ ਸੀ। ਸਾਨੂੰ ਤਿੰਨਾਂ ਜਣਿਆਂ ਨੂੰ ਦੋਵਾਂ ਗੱਡੀ 'ਚ ਅਲੱਗ ਅਲੱਗ ਕਰ ਦਿੱਤਾ ਭਾਜੀ। ਅਤੇ ਫਿਰ ਸਾਨੂੰ ਲਗਾਏ ਘੰਟਾ ਗਾਹਾਂ ਚੱਲੀ ਗੱਡੀ, ਸਾਡੇ ਫੋਨ ਫੜ ਲਏ ਉਹਨਾਂ ਨੇ। ਉਹ ਕਹਿੰਦੇ ਫੋਨ ਦਾ ਵੀ ਕੋਈ ਲੋਕੇਸ਼ਨ ਦਾ ਰੌਲਾ ਹੁੰਦਾ ਵੀ ਸਾਨੂੰ ਫੋਨ ਫੜਾ ਦਿਓ ਆਪਣਾ, ਨੈਟਵਰਕ ਸਾਰਾ ਕੁਛ ਬੰਦ ਕਰ ਦਿੱਤਾ। ਅਤੇ ਘਰੇ ਜਦੋਂ ਲੈ ਗਏ ਸਾਨੂੰ, ਫਿਰ ਘਰੇ ਜਾ ਕੇ ਸਾਨੂੰ ਉਹਨਾਂ ਨੇ ਕਿਹਾ ਵੀ ਆਪਣੇ ਪਾਸਪੋਰਟ ਸਾਨੂੰ ਦੇ ਦਿਓ।
ਤੇ ਅਸੀਂ ਪੁੱਛਿਆ ਵੀ ਸਾਡੇ ਪਾਸਪੋਰਟ ਕਿਆ ਰੌਲਾ? ਉਹ ਕਹਿੰਦੇ ਵੀ ਸਾਡੇ ਪਾਸਪੋਰਟ ਦਾ ਟਿਕਟ ਵਗੈਰਾ ਜਾਂ ਵੀਜ਼ਾ ਵਗੈਰਾ ਉਹ ਅਸੀਂ ਇੱਥੋਂ ਕਨਫਰਮ ਕਰਨਾ, ਅਸੀਂ ਚੈੱਕ ਕਰਕੇ ਤੁਹਾਨੂੰ ਭੇਜਣਾ ਹੈ ਪਾਸਪੋਰਟ ਦੇ। ਅਤੇ ਫਿਰ ਉਹਨਾਂ ਨੇ ਸਾਨੂੰ ਪੁੱਛਿਆ ਭਾਜੀ ਵੀ ਤੁਹਾਡੇ ਕੋਲ ਸ਼ੋਅ ਮਨੀ ਕਿੰਨੀ ਆ? ਅਤੇ ਅਸੀਂ ਦੱਸਿਆ ਮੇਰੇ ਕੋਲ ਸੀ 1000 ਯੂਰੋ ਭਾਜੀ ਅਤੇ ਉਹਨਾਂ ਕੋਲ ਸੀ ਹਜ਼ਾਰ ਹਜ਼ਾਰ ਡੋਲਰ ਸੀ ਆਸਟ੍ਰੇਲੀਅਨ। ਉਹ ਸਾਨੂੰ ਕਹਿੰਦੇ ਵੀ ਆਪਣੀ ਜਿਹੜੀ ਮਨੀ ਆ ਤੁਸੀਂ ਸਾਨੂੰ ਦੇ ਦਿਓ। ਅਸੀਂ ਕਿਹਾ ਵੀ ਨਹੀਂ, ਤੁਸੀਂ ਸਾਡੇ ਏਜੰਟ ਨਾਲ ਗੱਲ ਕਰਵਾਓ ਪਹਿਲਾਂ, ਫਿਰ ਦੇਵਾਂਗੇ। ਅਤੇ ਉਹ ਕਹਿੰਦੇ ਵੀ ਚਲੋ ਠੀਕ ਹੈ, ਤੁਸੀਂ ਅੰਦਰ ਬੈਠ ਜਾਓ। ਅਸੀਂ ਅੰਦਰ ਬਹਿ ਗਏ। ਫਿਰ ਘੰਟੇ ਕੁ ਬਾਅਦ ਉਹਨਾਂ ਕੋਲ ਵੂਫਰ ਪਿਆ ਸੀ ਇੱਕ ਐਡਾ ਕੁ ਸਪੀਕਰ, ਉਹਨਾਂ ਨੇ ਉੱਤੇ ਉੱਚੀ ਉੱਚੀ ਗਾਣੇ ਲਾਤੇ ਸਾਨੂੰ, ਜਿੱਦਾਂ ਪਿੰਡ ਦੇ ਵਿੱਚ ਲੱਗੇ ਸੀਗੇ, ਉੱਚੀ ਉੱਚੀ ਗਾਣੇ ਉਹਨਾਂ ਨੇ ਲਾਤੇ ਵੀ ਬਾਹਰ ਆਵਾਜ਼ ਨਾ ਜਾਵੇ ਸਾਡੀ। ਅਤੇ ਸਾਡੇ ਕੋਲ ਉਹਨਾਂ ਕੋਲ ਲੈਗੀ ਬੈਗ ਹੁੰਦੇ ਛੋਟੇ ਜਿਹੜੇ ਵਾਲੇ, ਉਹ ਵਾਲੇ ਖੋਲ੍ਹੇ, ਸਾਡੇ ਸ਼ੋਅ ਮਨੀ ਸਾਰਾ ਕੁਛ ਖੋਲ੍ਹਿਆ ਉਹਨਾਂ ਨੇ। ਅਤੇ ਸਾਡੇ ਉਹਨਾਂ ਨੇ ਕੱਪੜੇ ਕੁੱਪੜੇ ਉਤਾਰ ਕੇ ਸਾਡੇ ਲੱਤਾਂ ਬਾਹਾਂ ਬੰਨ੍ਹ ਦਿੱਤੀਆਂ, ਮੂੰਹ ਵੀ ਬੰਨ੍ਹ ਦਿੱਤੇ ਸਾਡੇ। ਅਤੇ ਸਾਨੂੰ ਉਹਨਾਂ ਨੇ ਫਿਰ ਕੁੱਟਿਆ ਤਿੰਨਾਂ ਨੂੰ, ਇਹ ਬੈਲਟਾਂ ਨਾਲ ਕੁੱਟਿਆ ਅਤੇ ਚਾਕੂ ਸੀ ਉਹਨਾਂ ਕੋਲ ਅਤੇ ਪਾਈਪ ਸੀਗੇ ਅਤੇ ਕੁੱਟਿਆ ਸਾਨੂੰ। ਉਹ ਕਹਿੰਦੇ ਤੁਹਾਡੇ ਕੋਲ 8-8 ਹਜ਼ਾਰ ਡੋਲਰ ਆ ਅਮੈਰੀਕਨ, ਤੁਸੀਂ ਅਮਰੀਕਾ ਦੀ ਡੋਂਕੀ ਲਾਉਣ ਚੱਲੇ ਆ। ਅਸੀਂ ਕਿਹਾ ਨਹੀਂ ਜੀ, ਅਸੀਂ ਆਸਟ੍ਰੇਲੀਆ ਚੱਲੇ ਆ। ਅਤੇ ਕਹਿੰਦੇ ਨਹੀਂ, ਤੁਹਾਡੇ ਕੋਲ 24,000 ਡੋਲਰ ਆ, ਤਿੰਨਾਂ ਕੋਲ 8-8 ਹਜ਼ਾਰ, ਤੁਸੀਂ ਉਹ ਦਿਓ ਸਾਨੂੰ। ਅਸੀਂ ਕਿਹਾ ਨਹੀਂ ਜੀ, ਅਸੀਂ ਆਸਟ੍ਰੇਲੀਆ ਚੱਲੇ ਆ। ਅਤੇ ਉਹਨਾਂ ਨੇ ਫਿਰ ਸਾਡੇ ਜਿਹੜੇ ਕੱਪੜਿਆਂ ਵਾਲੇ ਬੈਗ ਸੀਗੇ ਸਾਰੇ ਉਹ ਖੋਲ੍ਹੇ, ਕਹਿੰਦੇ ਜੀ ਇਹਨਾਂ ਵਿੱਚੋਂ ਇੱਕ ਵੀ ਰੁਪਈਆ ਨਿਕਲ ਆਇਆ, ਤੁਹਾਡੇ 'ਚ ਇੱਕ ਜਾਣੇ ਦੀ ਤੁਹਾਨੂੰ ਵੱਢ ਦੇਣੀ ਹੈ। ਅਤੇ ਅਸੀਂ ਕਿਹਾ ਠੀਕ ਹੈ ਜੀ, ਫਿਰ ਦੇਖ ਲਓ। ਉਹਨਾਂ ਨੇ ਸਾਡੇ ਕੱਪੜੇ ਸਾਰੇ ਫੋਲੇ, ਉੱਥੇ ਕੱਪੜਿਆਂ ਵਿੱਚੋਂ ਕੁਛ ਨਹੀਂ ਨਿਕਲਿਆ ਹੈਗਾ। ਅਤੇ ਫਿਰ ਵੀ ਦੱਸਿਆ ਸੀ ਵੀ ਅਸੀਂ ਆਸਟ੍ਰੇਲੀਆ ਚੱਲੇ। ਫਿਰ ਉਹਨਾਂ ਨੇ ਟਿਕਟਾਂ ਵਗੈਰਾ ਵਿਖਾਈਆਂ ਸਾਰੀਆਂ ਆਪਣੀਆਂ ਅਤੇ ਫਿਰ ਉਹ ਮੰਨੇ, ਕਹਿੰਦੇ ਸਾਡੇ ਏਜੰਟ ਨੇ ਤੁਹਾਨੂੰ ਇੱਦਾਂ ਕਿਹਾ ਤੁਸੀਂ ਅਮਰੀਕਾ ਦੀ ਡੋਂਕੀ ਲਾਉਣ ਚੱਲੇ ਆ। ਅਤੇ ਸਾਨੂੰ ਉਹਨਾਂ ਨੇ ਫੇਰ ਕੁੱਟਿਆ ਭਾਜੀ, ਸਾਨੂੰ ਯਾਨੀ ਕਿ 1.5-2 ਘੰਟੇ ਲਗਾਤਾਰ ਕੁੱਟਿਆ ਉਹਨਾਂ ਨੇ ਉੱਥੇ। ਅਤੇ ਫਿਰ ਸਾਨੂੰ 10-12 ਦਿਨ ਲਗਾਤਾਰ ਕੁੱਟਿਆ ਉਹਨਾਂ ਨੇ। 12ਵੇਂ 13ਵੇਂ ਕੁ ਦਿਨ ਸਾਨੂੰ ਦੂਸਰੇ ਘਰ ਸ਼ਿਫਟ ਕੀਤਾ। ਜਦੋਂ ਸਾਨੂੰ ਦੂਸਰੇ ਘਰ ਸ਼ਿਫਟ ਕੀਤਾ, ਉਸ ਤੋਂ ਸਾਨੂੰ ਦੋ ਤਿੰਨਾਂ ਜਣਿਆਂ ਨੂੰ ਦੋ ਦੋ ਮੈਡੀਸਨ ਦਿੱਤੀਆਂ। ਉਹ ਪਤਾ ਨਹੀਂ ਕਾਹਦੀਆਂ ਗੋਲੀਆਂ ਸੀ, ਕਾਹਦੀਆਂ ਨਹੀਂ ਸੀਗੀਆਂ। ਉਹ ਗੋਲੀਆਂ ਖਲਵਾਈਆਂ ਸਾਨੂੰ ਅਤੇ ਸਾਨੂੰ ਦੂਸਰੇ ਘਰ ਲੈ ਕੇ ਉੱਥੇ ਸ਼ਿਫਟ ਕੀਤਾ ਉਹਨਾਂ ਨੇ। ਅਤੇ ਜਦੋਂ ਦੂਸਰੇ ਘਰ ਲੈ ਗਏ, ਉੱਥੇ ਸਾਨੂੰ ਰੋਟੀ ਪਾਣੀ ਖਿਲਾਇਆ ਉਹਨਾਂ ਨੇ। ਅਤੇ ਸਾਨੂੰ ਜਾਣੀ ਕੱਪੜੇ ਸਾਡੇ 12-13 ਦਿਨ ਦੇ ਇੱਕੋ ਪਾਏ ਹੋਏ ਸੀਗੇ। ਅਤੇ ਉਹ ਕਹਿੰਦੇ ਤੁਸੀਂ ਨਹਾ ਧੋ ਲਓ ਪਹਿਲਾਂ, ਆਪਣੇ ਕੱਪੜੇ ਕੁੱਪੜੇ ਬਦਲ ਲਓ। ਅਸੀਂ ਫਿਰ ਕੱਪੜੇ ਕੁੱਪੜੇ ਬਦਲੇ। ਸਾਨੂੰ ਉਹ ਕਹਿੰਦੇ ਵੀ ਤੁਹਾਨੂੰ ਅੱਜ ਤੋਂ ਬਾਅਦ ਕੁੱਟਣਾ ਨਹੀਂ ਅਸੀਂ ਅਤੇ ਤੁਹਾਡੀ ਘਰੇ ਗੱਲ ਵੀ ਨਹੀਂ ਕਰਾਉਣੀ ਆ। ਅਤੇ ਉਹਨਾਂ ਨੇ ਸਾਨੂੰ ਨਾ ਕੁੱਟਿਆ ਫਿਰ ਨਾ ਸਾਡੇ ਘਰੇ ਗੱਲ ਕਰਵਾਈ। ਉਹ ਕਹਿੰਦੇ ਮਹੀਨਾ ਕੁ ਗੱਲ ਨਹੀਂ ਕਰਵਾਉਣੀ ਸਾਡੇ ਘਰੇ। ਅਤੇ ਉਹੀ ਫਿਰ ਉਹਨਾਂ ਨੇ ਸਾਨੂੰ 15 ਕੁ ਦਿਨ ਸਾਡੀ ਗੱਲ ਨਹੀਂ ਕਰਵਾਈ ਘਰੇ। ਅਤੇ ਘਰੇ ਸਾਡੇ ਮੈਸੇਜ ਕਰ ਦਿੱਤੇ ਉਹਨਾਂ ਨੇ ਵੀ ਤੁਹਾਡੇ ਮੁੰਡੇ ਮਰ ਗਏ ਆ ਤਿੰਨੇ। ਅਤੇ ਘਰਦਿਆਂ ਨੂੰ ਸਾਨੂੰ ਫਿਰ ਮੈਸੇਜ ਆਉਣ ਲੱਗ ਪਏ। ਉਹ ਕਹਿੰਦੇ ਤੁਹਾਡੇ ਘਰ ਦੇ ਹੁਣ ਆਪੇ ਸਾਨੂੰ ਫੋਨ ਕਰਨਗੇ ਪੈਸਿਆਂ ਨੂੰ। ਅਤੇ ਅਸੀਂ ਉਹਨਾਂ ਨੂੰ ਕਹੀ ਕਿ ਸਾਡੇ ਘਰੇ ਗੱਲ ਕਰਾ ਦਿਓ। ਕਹਿੰਦੇ ਨਹੀਂ, ਗੱਲ ਨਹੀਂ ਕਰਵਾਉਣੀ ਆ, ਤੁਹਾਡੇ ਘਰ ਦੇ ਆਪੇ ਸਾਨੂੰ ਫੋਨ ਕਰਨਗੇ ਹੁਣ ਪੈਸਿਆਂ ਨੂੰ, ਸਾਡੇ ਘਰ ਦੇ ਮਗਰ ਮੰਗੇ ਪੈਸੇ ਲੈ ਘੁੰਮਣਗੇ। ਅਤੇ ਫਿਰ ਉਹਨਾਂ ਨੇ ਸਾਡੇ ਟੱਕ ਲਾਏ, ਉਹਨਾਂ ਨੇ ਸਾਨੂੰ ਫਿਰ ਦੁਬਾਰਾ ਘਰੇ ਗੱਲ ਕਰਵਾਈ ਅਤੇ ਘਰ ਦੇ ਪੈਸਿਆਂ ਨੂੰ ਨਹੀਂ ਮੰਨਦੇ ਸੀਗੇ। ਅਤੇ ਫਿਰ ਉਹਨਾਂ ਨੇ ਸਾਨੂੰ ਦੁਬਾਰਾ ਉੱਥੇ ਉਹਨਾਂ ਨੇ ਨੰਗੇ ਕੀਤਾ, ਸਾਰੇ ਕੱਪੜੇ ਸਾਡੇ ਖੋਲ੍ਹ ਦਿੱਤੇ ਉਹਨਾਂ ਨੇ ਅਤੇ ਸਾਡੇ ਮੂੰਹ ਬੰਨ੍ਹ ਦਿੱਤੇ, ਬਾਹਾਂ ਬੰਨ੍ਹ ਤੇ ਲੱਤਾਂ ਬੰਨ੍ਹਤੀਆਂ ਅਤੇ ਸਾਡੇ ਚਾਕੂ ਮਾਰੇ ਉਹਨਾਂ ਨੇ ਤਿੰਨਾਂ ਜਣਿਆਂ ਦੇ। ਸਾਡੇ ਕਾਫੀ ਬਲੱਡ ਨਿਕਲਿਆ। ਸਾਡੀ ਵੀਡੀਓ ਵੀ ਘਰੇ ਸੈਂਡ ਕੀਤੀ, ਉਹ ਵਾਲੀ ਵੀਡੀਓ ਮੀਡੀਆ ਵਿੱਚ ਵੀ ਪਾਈ ਆ। ਅਤੇ ਫਿਰ ਉਹਨਾਂ ਨੇ ਸਾਡੇ ਘਰੇ ਸਾਡੀ ਵੀਡੀਓ ਸੈਂਡ ਕੀਤੀ, ਸਾਨੂੰ ਫਿਰ ਪੈਸੇ ਨੂੰ ਕਿਹਾ ਉਹਨਾਂ ਨੇ, ਸਾਡੇ ਘਰਦਿਆਂ ਨੂੰ ਕਿਹਾ ਪੈਸੇ ਦਿਓ ਆਪਣੇ ਨੂੰ।
ਅਤੇ ਘਰਦਿਆਂ ਨੇ ਸਾਡਿਆਂ ਨੇ ਫਿਰ ਵੀ ਪੈਸਿਆਂ ਨੂੰ ਮਨਾ ਕਰ ਦਿੱਤਾ ਵੀ ਪੈਸੇ ਨਹੀਂ, ਤੁਸੀਂ ਵੀ ਇੱਕ ਹੱਥ ਪੈਸੇ ਦਾ ਲਓ, ਇੱਕ ਹੱਥ ਸਾਡੇ ਮੁੰਡੇ ਦੇ ਲਓ। ਅਤੇ ਉਹ ਚਾਰ ਜਣੇ ਸੀ, ਇੱਕ ਸੀ ਹਾਜੀ ਸੀ ਪਾਕਿਸਤਾਨੀ ਜਿਹੜੇ ਕਿਡਨੈਪਰ ਸੀ, ਇੱਕ ਸ਼ੇਰਾ ਸੀਗਾ, ਇੱਕ ਫੌਜੀ ਸੀਗਾ, ਇੱਕ ਸੀ ਜੰਗਾ ਅਤੇ ਇੱਕ ਦਾ ਨਾਂ ਸੀ ਲਾਲਾ, ਇਹ ਉਹਦਾ ਨਾਂ ਕਸ਼ਮੀਰੀ ਸੀ ਇੱਕ, ਉਹਨੂੰ ਕਸ਼ਮੀਰੀ ਕਹਿੰਦੇ ਹੁੰਦੇ। ਅਤੇ ਇੱਕ ਹੋਰ ਸੀ ਉਹਨਾਂ ਦਾ, ਉਹਦਾ ਨਾਮ ਨਹੀਂ ਪਤਾ। ਇੱਕ ਜਿਹੜਾ ਮੇਨ ਸੀਗਾ ਉਹ ਸੀ ਈਰਾਨੀ, ਉਹਦਾ ਨਾਂ ਸੀ ਸੁਲਤਾਨ। ਅਤੇ ਉਹ ਸਭ ਤੋਂ ਜ਼ਿਆਦਾ ਟੌਰਚਰ ਸੁਲਤਾਨ ਕਰਦਾ ਹੁੰਦਾ ਸੀਗਾ ਸਾਨੂੰ। ਅਤੇ ਸਾਨੂੰ ਉਹ ਕਹਿੰਦੇ ਸੀਗੇ ਵੀ ਤੁਹਾਡੀ ਗੱਲ ਨਹੀਂ ਕਰਾਉਣੀ, ਫਿਰ ਤੁਸੀਂ ਸਾਡੇ ਕੋਲ ਪੱਕੇ ਰਹਿ ਲਓ ਉੱਥੇ। ਅਤੇ ਉਹਨਾਂ ਨੇ ਸਾਨੂੰ ਰੋਜ਼ ਟੌਰਚਰ ਕਰਨਾ। ਫਿਰ ਉਹ ਲਿਫਾਫਾ ਹੁੰਦਾ ਜਿਹੜਾ, ਲਿਫਾਫਾ ਸਾਡੇ ਮੂੰਹ 'ਚ ਪਾ ਦੇਣਾ, ਉੱਪਰ ਮੂੰਹ ਸਾਰਾ ਕਵਰ ਕਰ ਦੇਣਾ ਉਹਨਾਂ ਨੇ। ਇੱਕ ਇੱਕ ਮਿੰਟ ਅੱਧਾ ਰੱਖਣਾ ਫਿਰ ਸਾਹ ਨਾ ਆਵੇ ਸਾਨੂੰ। ਫਿਰ ਜਦੋਂ ਲਿਫਾਫਾ ਲਾਹੁਣਾ ਆ, ਫਿਰ ਸਾਡੇ ਚਪੇੜਾਂ ਮਾਰਨੀਆਂ ਉਹਨਾਂ ਨੇ। ਅਤੇ ਫਿਰ ਉਹ ਜਿਹੜੀ ਸੀਖ ਹੁੰਦੀ ਹੈ, ਸੀਖ ਚਿਕਨ ਕਬਾਬ ਵਾਲੀ, ਉਹ ਸਾਡੇ ਸਿਰ 'ਚ ਮਾਰਨੀ 10 10 15 15 ਮਿੰਟ। ਰੋਟੀ ਵਾਲੇ ਵੇਲਣ ਸਾਡੇ ਸਿਰ 'ਚ ਬਹੁਤ ਮਾਰੇ ਉਹਨਾਂ ਨੇ। ਅਤੇ ਸਾਡਾ ਉਹਨਾਂ ਨੇ ਕਾਫੀ ਟੌਰਚਰ ਸਾਨੂੰ ਕੀਤਾ ਉਹਨਾਂ ਨੇ। ਅਤੇ ਸਾਡੇ ਪਿੱਠ ਦੇ ਉੱਤੇ ਚਾਕੂ ਮਾਰੇ ਹੋਏ ਆ ਭਾਜੀ, ਸਾਰੇ ਨਿਸ਼ਾਨ ਪਏ ਹੋਏ ਆ, ਅਤੇ ਕੰਨ 'ਤੇ ਮਾਰੇ ਹੋਏ ਆ। ਫਿਰ ਸਾਡੇ ਪਲਾਸ ਨਾਲ ਉਂਗਲਾਂ ਮਰੋੜੀਆਂ ਹੋਈਆਂ ਉਹਨਾਂ ਨੇ, ਸਾਡੇ ਪੈਰਾਂ 'ਤੇ ਡੰਡੇ ਮਾਰੇ ਹੋਏ। ਫਿਰ ਸਾਨੂੰ ਯਾਨੀ ਕਾਫੀ ਟੌਰਚਰ ਕੀਤਾ ਉਹਨਾਂ ਨੇ ਪੈਸਿਆਂ ਨੂੰ। ਮੇਰੇ ਘਰਦਿਆਂ ਨੂੰ ਕਿਹਾ ਆਪਣੇ ਨੂੰ ਪੈਸੇ ਦਿਓ ਸਾਡੇ, ਵੀ ਜਦੋਂ ਵੀ ਸਾਡੇ ਘਰੇ ਗੱਲ ਕਰਵਾਉਣੀ ਆ, ਪਹਿਲਾਂ ਸਾਡੇ ਘਰੇ ਸਾਨੂੰ ਕਹਿਣਾ ਵੀ ਗਾਲਾਂ ਕੱਢੋ ਗੰਦੀਆਂ ਗੰਦੀਆਂ, ਸਾਡੇ ਕੋਲ ਗਾਲਾਂ ਕਢਵਾਉਣੀਆਂ। ਮੇਰੇ ਘਰੇ ਉਹ ਨਾਲ ਦੇ ਮੁੰਡੇ ਦੀ ਹੁਸ਼ਨ ਦੀ ਗੱਲ ਕਰਾਉਣੀ, ਹੁਸ਼ਨ ਦੇ ਘਰੇ ਮੇਰੀ ਗੱਲ ਕਰਵਾਉਣੀ ਆ। ਜਿਹੜਾ ਮੁੰਡਾ ਤੀਸਰਾ ਸੀ ਅਮਰਤ, ਉਹਨੂੰ ਘਰਦਿਆਂ ਨੇ ਕਹਿ ਦਿੱਤਾ ਸੀਗਾ, ਉਹ ਸਾਰਿਆਂ ਦੇ ਘਰੇ ਕਹਿ ਦਿੱਤਾ ਵੀ ਅਮਰਤ ਮਰ ਗਿਆ ਆ। ਅਤੇ ਉਹ ਕਿਉਂਕਿ ਸਾਰਿਆਂ ਤੋਂ ਛੋਟਾ ਸੀ ਜਵਾਕ, ਉਹਨੂੰ ਕਹਿੰਦੇ ਤੁਸੀਂ ਮਰ ਗਿਆ ਔਰ ਫਿਰ ਸਾਨੂੰ ਦੋਨਾਂ ਨੂੰ ਸਾਡੇ ਕੋਲ ਸਾਡੇ ਦੋਵਾਂ ਦੀ ਗੱਲ ਘਰੇ ਕਰਵਾਉਂਦੇ ਹੁੰਦੇ ਆ। ਅਤੇ ਉਹ ਫਿਰ ਸਾਨੂੰ ਪੈਸਿਆਂ ਨੂੰ ਕਹਿੰਦੇ ਸਾਨੂੰ, ਅਤੇ ਉਹ ਫਿਰ ਸਾਨੂੰ ਪੈਸਿਆਂ ਨੂੰ ਕਹਿੰਦੇ ਸਾਨੂੰ ਫਿਰ ਰੋਜ਼ ਸਾਡੀ ਗੱਲ ਕਰਵਾਉਣੀ ਘਰ ਪੈਸਿਆਂ ਨੂੰ, ਪੈਸਿਆਂ ਨੂੰ ਘਰਾਂ ਨੂੰ। ਅਤੇ ਘਰਦਿਆਂ ਨੇ ਲੱਖ ਰੁਪਈਆ ਪਾਇਆ ਵੀ ਸੀ ਉਹਨਾਂ ਨੂੰ, ਅਤੇ ਉਹ ਮੁੱਕਰ ਗਏ ਸੀ ਫਿਰ ਵੀ ਪੈਸੇ ਲੈ ਕੇ। ਅਤੇ ਉਹ ਫਿਰ ਪਾਕਿਸਤਾਨੀ ਫੜੇ ਉਹਨਾਂ ਨੇ, 8-10 ਜਣੇ ਪਾਕਿਸਤਾਨੀ ਹੋਰ ਫੜ ਲਏ। ਸਾਨੂੰ ਉਸ ਦਿਨ ਉਹਨਾਂ ਨੇ ਕਿਹਾ ਸੀਗਾ ਵੀ ਤੁਹਾਨੂੰ ਅਸੀਂ ਕਹਿੰਦੇ ਸਾਨੂੰ ਨਾ ਮਾਰੋ। ਉਹ ਕਹਿੰਦੇ ਵੀ ਜਿਹੜੇ ਪਾਕਿਸਤਾਨੀ ਆਣੇ ਆ ਉਹਨਾਂ ਨੂੰ ਪਤਾ ਨਾ ਲੱਗੇ ਤੁਸੀਂ ਇੰਡੀਅਨ ਆ, ਜੇ ਤੁਹਾਡਾ ਪਤਾ ਲੱਗ ਗਿਆ ਤੁਸੀਂ ਇੰਡੀਅਨ ਆ, ਜਿਹੜਾ ਅੰਮ੍ਰਿਤਪਾਲ ਆ, ਇਹਦੀ ਧੌਣ ਵੱਢ ਦੇਣੀ ਸੀ। ਅਤੇ ਉਹਨਾਂ ਨੇ ਸਾਨੂੰ ਫਿਰ ਕਿਹਾ ਤੁਸੀਂ ਸਾਡੇ ਬੰਦੇ ਆ, ਸਾਡਾ ਗਰੁੱਪ ਆ ਹੁਣ। ਅਤੇ ਉਹਨਾਂ ਨੇ ਸਾਨੂੰ ਫਿਰ ਨਾਮ ਦਿੱਤੇ, ਉਹ ਕਹਿੰਦੇ ਤੁਸੀਂ ਪਾਕਿਸਤਾਨੀ ਆ ਲਾਹੌਰ ਤੋਂ ਕ੍ਰਿਸਚਨ। ਉਹਨਾਂ ਨੇ ਮੇਰਾ ਨਾਮ ਰੱਖਿਆ ਜੌਨਸਨ ਅਤੇ ਹਸੀਬ ਰੱਖਿਆ ਮੁੰਡੇ ਦਾ ਜਿਹੜਾ ਅੰਮ੍ਰਿਤਪਾਲ ਸੀ ਉਹਦਾ ਨਾਮ ਰੱਖਿਆ ਹਸੀਬ, ਅਤੇ ਜਿਹੜਾ ਹੁਸ਼ਨਪ੍ਰੀਤ ਸੀ ਉਹਦਾ ਨਾਮ ਰੱਖਿਆ ਸੈਂਡੀ। ਉਹ ਕਹਿੰਦੇ ਤੁਸੀਂ ਸਾਡੇ ਬੰਦੇ ਆ, ਹੁਣ ਉਹਨਾਂ ਨੂੰ ਪਤਾ ਨਾ ਲੱਗੇ ਤੁਸੀਂ ਇੰਡੀਅਨ। ਸਾਡੇ ਕੋਲੋਂ ਉਹਨਾਂ ਨੇ ਆਪਣੇ ਪਾਕਿਸਤਾਨੀ ਜਿਹੜੇ ਸੀ ਉਹ ਕਟਵਾਏ ਸਾਡੇ ਕੋਲੋਂ। ਅਤੇ ਉਹਨਾਂ ਨੂੰ ਸਾਡੇ ਅਸੀਂ ਕੁੱਟੇ, ਚੰਗਾ ਮਾੜਾ ਗਲਤ ਕੰਮ ਵੀ ਕਰ ਸਾਡੇ ਕੋਲ ਕਰਵਾਇਆ ਉਹਨਾਂ ਨਾਲ। ਅਤੇ ਉਹ ਸਾਡੇ ਨੂੰ ਫਿਰ ਟੌਰਚਰ ਅਸੀਂ ਉਹਨਾਂ ਨੂੰ ਕੀਤਾ ਪਾਕਿਸਤਾਨੀਆਂ ਨੂੰ, ਉਹਨਾਂ ਦੇ ਆਪਣੇ ਬੰਦੇ ਸੀਗੇ, ਉਹ ਬੰਦੇ ਉਹਨਾਂ ਦੇ ਜਾਨ 'ਤੇ ਨਿਕਲੇ ਸੀਗੇ। ਅਤੇ ਜਿਹੜੇ ਪੈਸੇ ਚਾਰ ਬੰਦੇ ਸੀ ਉਹਨਾਂ ਦੇ ਚਾਰਾਂ ਬੰਦਿਆਂ ਨੇ ਪੈਸੇ ਆਲਰੇਡੀ ਦਿੱਤੇ ਸੀ ਉਹਨਾਂ ਨੇ ਪਾਕਿਸਤਾਨੀਆਂ ਨੇ। ਉਹ ਪੈਸੇ ਲੈ ਕੇ ਵੀ ਨਹੀਂ ਛੱਡਦੇ ਸੀ ਭਾਜੀ, ਹਫ਼ਤਾ ਹੋ ਗਿਆ ਸੀ ਪੈਸਿਆਂ ਨੂੰ, ਅਤੇ ਪੈਸੇ ਲੈ ਕੇ ਵੀ ਨਹੀਂ ਛੱਡਦੇ ਸੀਗੇ। ਸਾਡੇ ਨਾਲ ਵੀ ਉਹਨਾਂ ਨੇ ਇੱਦਾਂ ਹੀ ਕਰਨਾ, ਸਾਨੂੰ ਕਹਿੰਦੇ ਸਾਨੂੰ ਮਾਕੂ ਭੇਜਣਾ, ਮਾਕੂ ਜ਼ਿਆਦਾ ਟੌਰਚਰ ਕਰਦੇ ਆ, ਕੰਨ ਵੱਢ ਦਿੰਦੇ ਆ, ਕੋਈ ਵੀ ਮਾਸ ਵੱਢਦੇ ਰਹਿੰਦੇ ਆ, ਉਂਗਲਾਂ ਵੱਢ ਦਿੰਦੇ ਆ, ਕੱਲਾ ਕੱਲਾ ਟੁੱਕ ਦਿੰਦੇ ਹੁੰਦੇ ਉਹ। ਅਤੇ ਸਾਨੂੰ ਉਹਨਾਂ ਨੇ ਭਾਈ ਇੱਕ ਮਹੀਨਾ ਉੱਥੇ ਰੱਖਿਆ ਅਸੀਂ, ਇੱਕ ਮਹੀਨੇ ਸਾਨੂੰ ਉਹਨਾਂ ਨੇ ਕਿਡਨੈਪ ਕੀਤਾ ਸੀਗਾ। ਅਤੇ ਫਿਰ 1 ਮਈ ਤੇ 1 ਜੂਨ ਨੂੰ ਉੱਥੇ ਰੇਡ ਪਈ ਹੋਈ CID Iran police ਦੀ। ਉਹਨਾਂ ਨੇ ਸਾਨੂੰ ਉੱਥੋਂ ਫਿਰ ਕਢਵਾਇਆ। ਉਹਨਾਂ ਦੀ ਉੱਥੇ ਰੇਡ ਪਈ ਭਾਜੀ ਫਿਰ, ਤੇ ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਤੁਸੀਂ ਏਜੰਟ ਨੂੰ ਕਿੰਨੇ ਪੈਸੇ ਦਿੱਤੇ ਆ? ਅਸੀਂ ਕਿਹਾ ਜੀ ਏਜੰਟ ਨੂੰ ਸਾਡਾ 18 ਲੱਖ ਰੁਪਇਆ ਗਿਆ, ਇਕੱਲੇ ਇਕੱਲੇ 18 18 ਲੱਖ, 54 ਲੱਖ ਰੁਪਏ ਦਿੱਤਾ। ਉਹਨਾਂ ਨੇ ਸਾਡੇ ਕੋਲੋਂ 54 ਲੱਖ ਦੀ ਮੰਗ ਕੀਤੀ ਵੀ ਸਾਨੂੰ ਜੋ ਤੁਸੀਂ ਏਜੰਟ ਨੂੰ ਪੈਸੇ ਦਿੱਤੇ ਆ, ਉਹ ਵਾਲੇ ਪੈਸੇ ਸਾਨੂੰ ਦਿਓ, 18 ਲੱਖ ਰੁਪਏ ਜਿਹੜਾ ਇਕੱਲੇ ਇਕੱਲੇ।
ਕਿਹੜੇ ਬੰਦੇ ਨੇ ਮੰਗ ਕੀਤੀ?
ਹਾਂਜੀ, ਇਹ ਭਾਜੀ ਹਾਜੀ ਪਾਕਿਸਤਾਨੀ ਆ, ਤੇ ਉਹ ਕਹਿੰਦੇ ਤੁਸੀਂ 18 18 ਲੱਖ ਰੁਪਇਆ ਏਜੰਟ ਨੂੰ ਦਿੱਤਾ ਹੈ, 54 ਲੱਖ ਉਹਨੂੰ ਦਿੱਤਾ, 54 ਲੱਖ ਰੁਪਇਆ ਸਾਨੂੰ ਦਿਓ।
ਕਿਹੜੇ ਨੇ ਮੰਗ ਕੀਤੀ ਇਹ?
ਉਹਨਾਂ ਦਾ ਪਾਕਿਸਤਾਨ ਦਾ ਭਾਈ ਬਣਦਾ ਸੀਗਾ 1.5 ਕਰੋੜ ਰੁਪਇਆ। ਜਿੰਨੇ ਕਹਿੰਦੇ ਉਹਨਾਂ ਨੂੰ ਦਿੱਤੇ ਪੈਸੇ, ਉਨੇ ਸਾਨੂੰ ਪੈਸੇ ਦਿਓ। ਉਹਨਾਂ ਨੇ ਭਾਜੀ ਫਿਰ ਏਜੰਟ ਉਹਨਾਂ ਦੇ ਪਾਕਿਸਤਾਨ 'ਚ ਇੱਕ ਹੈਗਾ ਆ ਅਲੀ ਚੀਮਾ, ਇੱਕ ਹੈਗਾ ਸਿਕੰਦਰ ਭਾਜੀ, ਤੇ ਦੋ ਤਿੰਨ ਭਾਜੀ ਨਾਮ ਹੋਰ, ਉਹਨਾਂ ਦੇ ਨਾਮ ਮੈਨੂੰ ਯਾਦ ਨਹੀਂ ਆ। ਤੇ ਉਹ ਉਹਨਾਂ ਦੇ ਵਿੱਚ ਫਿਰ ਫੋਨ ਆਉਂਦੇ ਸੀ ਮੈਸੇਜ, ਉਹਨਾਂ ਦੇ ਏਜੰਟ ਨੇ ਇੱਕ ਨੇ ਕਿਹਾ ਸੀਗਾ ਵੀ ਇਹਨਾਂ ਦੀਆਂ ਗਰੰਟੀਆਂ ਮੈਂ ਰੋਕੇ, ਜਿਹੜੇ ਪੈਸੇ ਜਿਹੜੇ ਇਹਨਾਂ ਦੇ 18 18 ਲੱਖ ਰੁਪਈਆ ਘਰ ਦੇ ਤੁਸੀਂ ਮੰਗਦੇ ਪਏ, ਉਹ ਅਸੀਂ ਰੋਕੇ ਹੋਏ ਆ, ਉਹ ਤੁਹਾਨੂੰ ਨਹੀਂ ਦੇਣੇ ਆ। ਤੁਸੀਂ ਚਾਹੇ ਇਹਨਾਂ ਨੂੰ ਮਾਰ ਦਿਓ, ਜਾਨੋਂ ਮਾਰ ਦਿਓ, ਇਹਨਾਂ ਦੇ ਆਂਤਰਾਂ ਕਰ ਦਿਓ, ਤੁਹਾਨੂੰ ਪੈਸੇ ਨਹੀਂ ਮਿਲਣੇ ਆ। ਉਹ ਵਾਲੀਆਂ ਵੀਡੀਓ ਭਾਈ ਫਿਰ ਅਸੀਂ ਆਪਣੇ ਘਰ ਵੀ ਸੈਂਡ ਕੀਤੀਆਂ, ਜੋ ਵੀ ਰਿਕਾਰਡਿੰਗ ਆਈਆਂ ਸੀਗੀਆਂ। ਤੇ ਸਾਨੂੰ ਯਾਨੀ ਕਿ ਰੋਜ਼ ਹੀ ਟੌਰਚਰ ਕਰਦੇ ਸੀਗੇ। ਸਾਡੇ ਫੋਨ ਵਾਲੀਆਂ ਲਿਬੜੀਆਂ ਹੋਈਆਂ ਵੀਡੀਓ ਸਾਡੇ ਘਰੇ ਪਾਉਣੀਆਂ ਉਹਨਾਂ ਨੇ। ਤੇ ਇੱਕ ਦਿਨ ਭਾਈ ਅਸੀਂ ਉਹਨਾਂ ਨੂੰ ਕਿਹਾ ਸੀ ਸਾਨੂੰ ਅਸੀਂ ਪਾਣੀ ਪੀਣਾ, ਸਾਨੂੰ ਇੱਕ ਦੂਜੇ ਤਿੰਨਾਂ ਸਾਨੂੰ ਬਾਥਰੂਮ ਬੁਲਾਇਆ ਭਾਈ ਉਹਨਾਂ ਨੇ ਪਾਣੀ ਦੇ ਵਿੱਚ, ਸਾਨੂੰ ਪਾਣੀ ਨਹੀਂ ਪਿਲਾਇਆ। ਤੇ ਰੋਟੀ ਵੀ ਸਾਨੂੰ ਭਾਜੀ ਕਦੇ ਕਦੇ ਦਿੰਦੇ ਹੁੰਦੇ ਸੀ ਉਹ। ਤੇ ਉਹ ਸਾਨੂੰ ਜਦੋਂ ਥਾਣੇ ਲੈ ਗਏ ਭਾਜੀ, ਤੇ ਉੱਥੇ ਫਿਰ ਸਾਡੇ ਬਿਆਨ ਹੋਏ, ਫਿਰ ਸਾਰਾ ਕੁਛ ਲਿਖਿਆ। ਤੇ ਉਹਨਾਂ ਦੇ ਇੱਕ ਜਿਹੜਾ ਚਾਰ ਜਣੇ ਜਦੋਂ ਅਰੈਸਟ ਹੋ ਗਏ ਸੀ, ਜਿਹੜਾ ਮੇਨ ਸੀਗਾ ਸੁਲਤਾਨ, ਉਹ ਫਰਾਰ ਸੀਗਾ ਭਾਜੀ, ਉਹ ਹੱਥ ਨਹੀਂ ਆਇਆ। ਤੇ ਉੱਥੇ ਸਾਰੇ ਸਾਡੇ ਬਿਆਨ ਹੋਏ ਭਾਜੀ ਜਦੋਂ, ਤੇ ਪਾਕਿਸਤਾਨੀ ਵੀ ਉੱਥੇ ਸਾਰੇ ਫੜੇ ਹੋਏ ਸੀਗੇ। ਤੇ ਉਹਨਾਂ ਨੇ ਫਿਰ 8-10 ਪਾਕਿਸਤਾਨੀ ਸੀਗੇ, ਤੇ ਸਾਰੇ ਦੂਜੇ ਕੀਤੇ ਭਾਜੀ, ਫਿਰ ਉਹਨਾਂ ਨੇ ਅਰੈਸਟ ਕੀਤੇ ਉਹਨਾਂ ਨੇ ਤੇ ਬਿਆਨ ਕੀਤੇ ਸਾਰਿਆਂ ਨੇ, ਸਾਡੇ ਲਿਖ ਰਖਾਈਆ ਹੋਇਆ ਤੇ ਸਾਰਾ ਜੀ। ਤੇ ਫਿਰ ਉਹਨਾਂ ਨੇ ਸਾਨੂੰ ਇਕੱਲੇ ਇਕੱਲੇ ਨੂੰ ਪੁੱਛਿਆ ਸੀਗਾ ਵੀ ਤੁਸੀਂ ਕਿਸ ਤਰ੍ਹਾਂ ਆਏ ਤੇ ਕਿੱਦਾਂ ਕਿੱਦਾਂ ਆਏ ਆ। ਅਸੀਂ ਉਹਨਾਂ ਨੂੰ ਦੱਸਿਆ ਸਾਡੇ ਏਜੰਟ ਨੇ ਸਾਡੇ ਨਾਲ ਇੱਦਾਂ ਕੀਤੀ, ਕਿਉਂਕਿ ਜਿਹੜਾ ਏਜੰਟ ਸੀਗਾ ਸਾਡਾ, ਸਾਡੇ ਏਜੰਟ ਦੇ ਗਾਹਾਂ ਹੋਰ ਵੀ ਏਜੰਟ ਸੀਗੇ ਜਿੱਦਾਂ ਪਾਕਿਸਤਾਨੀ ਲਿੰਕ ਸੀ ਉਹਨਾਂ ਦੇ, ਤੇ ਗਾਹਾਂ ਤੋਂ ਗਾਹਾਂ ਭਾਈ ਸਾਨੂੰ ਵੇਚ ਦਿੱਤਾ।
ਭਾਜੀ ਇੰਨੀ ਰਹਿਣ ਦੋ, ਹੁਣ ਦਿਮਾਗ ਉਹਦਾ ਨਹੀਂ ਕਾਇਮ ਹੈਗਾ।
ਸਾਨੂੰ ਫਿਰ ਇਹਨਾਂ ਨੇ ਕਿਡਨੈਪ ਕੀਤਾ ਸੀਗਾ। ਉਹਨਾਂ ਨੇ ਕਿਹਾ ਸੀਗਾ ਵੀ ਤੁਹਾਡੇ ਏਜੰਟ ਨੇ ਸਾਨੂੰ ਵੇਚਿਆ ਆ।
ਬਸ ਕਰੋ ਹੁਣ।
ਤੇ ਹਾਂਜੀ, ਸਾਨੂੰ ਵੇਚ, ਉਹ ਕਹਿੰਦੇ ਤੁਸੀਂ ਵਿਕੇ ਹੋਏ ਆ ਸਾਡੇ ਕੋਲ ਜਿਹੜੇ ਆਏ ਆ,
ਤੁਹਾਨੂੰ ਵੇਚ ਦਿੱਤਾ ਸੀ ਜਾਣੀ।
ਥੱਲੇ
ਵੀ ਤੁਸੀਂ ਆਪਣੇ ਘਰਦਿਆਂ ਨਾਲ ਗੱਲਬਾਤ ਕਰੋ, ਸਾਨੂੰ ਪੈਸੇ ਜਿੱਦਾਂ ਮਰਜ਼ੀ ਕਰਵਾਓ।
ਤੇ ਗਰਮੀ ਜਿਹੀ ਆ।
ਤੇ ਅਸੀਂ ਰੋਜ਼ ਹੀ ਗੱਲ ਕਰਨੀ, ਸਾਡੀ ਰੋਜ਼ ਹੀ ਗੱਲ ਕਰਵਾਉਣੀ ਉਹਨਾਂ ਨੇ, ਤੇ ਸਾਨੂੰ ਰੋਜ਼ ਹੀ ਕੁੱਟਣਾ ਉਹਨਾਂ ਨੇ, ਜਦੋਂ ਵੀ ਗੱਲ ਕਰਵਾਉਣੀ ਘਰੇ ਸਾਨੂੰ ਰੋਜ਼ ਹੀ ਕੁੱਟਣਾ, ਜਦੋਂ ਵੀ ਫੋਨ ਆਉਣੀ ਆ।
ਕੋਈ
ਤੇ ਸਾਡੇ ਆ ਛਾਤੀ 'ਚ ਲੱਤਾਂ ਮਾਰੀਆਂ ਹੋਈਆਂ, ਮੁੱਕਿਆ ਮਸਲ ਦੇ ਫਟੇ ਹੋਏ ਆ ਚੈਸਟ ਦੇ, ਮੇਰੇ ਰੀੜ੍ਹ ਦੀ ਹੱਡੀ ਦੇ ਮਣਕੇ ਦਾ ਕੰਮ ਹੋਇਆ, ਤੇ ਇੱਥੇ ਸਾਡੇ ਟੱਕ ਲੱਗੇ ਹੋਏ ਛਾਤੀ ਤੋਂ।
ਥੱਲੇ ਚਲੋ ਪ੍ਰਧਾਨ।
ਸਾਨੂੰ ਕਾਫੀ ਟੌਰਚਰ ਕੀਤਾ ਭਾਜੀ ਉਹਨਾਂ ਨੇ।
ਭਾਰਤ ਸਰਕਾਰ ਨੇ ਤੁਹਾਨੂੰ ਹੁਣ ਇੱਥੇ ਜਿੱਦਾਂ ਤੁਸੀਂ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਤੁਸੀਂ ਸਰਕਾਰ ਬਾਰੇ?
ਭਾਜੀ ਮੈਂ ਸੈਂਟਰ ਸਰਕਾਰ ਦਾ ਭਾਜੀ ਬਹੁਤ ਬਹੁਤ ਧੰਨਵਾਦ ਆ ਭਾਜੀ, ਈਰਾਨ ਪੁਲਿਸ ਦਾ ਭਾਜੀ, ਆਪਣੀ ਇੰਡੀਅਨ ਐਮਬੈਸੀ ਜਿਹੜੀ ਈਰਾਨ 'ਚ, ਉਹਨਾਂ ਦਾ ਸ਼ੁਕਰਗੁਜ਼ਾਰ ਧੰਨਵਾਦ ਬਹੁਤ ਬਹੁਤ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਆ। ਤੇ ਮੈਂ ਆਪਣੀ ਮੀਡੀਆ ਲਈ ਭਾਜੀ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਭਾਜੀ। ਆਪਣੀ ਮੀਡੀਆ ਨੇ ਸਾਡੀ ਜਾਨ ਬਚਾਈ ਭਾਜੀ, ਜੋ ਵੀ ਪੂਰੇ ਵਰਲਡ ਤੱਕ ਸਾਡੀਆਂ ਵੀਡੀਓ ਪਹੁੰਚਾਈਆਂ ਹੋਈਆਂ। ਅਸੀਂ ਸਾਰਿਆਂ ਦਾ ਭਾਜੀ ਧੰਨਵਾਦ ਕਰਦੇ, ਸਾਡੀ ਜਿਹੜੀ ਇੰਨੀ ਜਾਨ ਬਚਾਈ ਆ ਭਾਜੀ, ਧੰਨਵਾਦ ਦਿਲੋਂ ਕਰਦੇ ਭਾਜੀ ਸੈਂਟਰ ਸਰਕਾਰ ਦੇ ਭਾਜੀ।
ਏਜੰਟ ਜਿਹੜੇ ਨੇ ਤੁਹਾਡੇ ਨਾਲ ਇਦਾਂ ਕੀਤਾ, ਉਹਦੇ ਲਈ ਤੁਸੀਂ ਕੀ ਚਾਹੁੰਦੇ ਹੋ?
ਭਾਜੀ, ਮੈਂ ਇਹੀ ਕਹਾਂਗਾ ਵੀ ਕਿਸੇ ਨੂੰ ਵੀ ਏਜੰਟ ਦੇ ਕਦੇ ਵੀ ਮਗਰ ਲੱਗਣਾ ਨਹੀਂ ਚਾਹੀਦਾ ਭਾਜੀ। ਆਪਣਾ ਤੁਸੀਂ ਆਪ ਏਜੰਟ ਜਿਹੜਾ ਕਰਦੇ ਆ, ਉਹ ਏਜੰਟ ਬਿਲਕੁਲ ਧੋਖਾ ਦਿੰਦੇ ਆ ਭਾਜੀ। ਕਦੇ ਵੀ ਕਿਸੇ 'ਤੇ ਯਕੀਨ ਨਹੀਂ ਹੁੰਦਾ ਭਾਜੀ।
ਅਸੀਂ ਤਾਂ ਕਹਿੰਦੇ ਵੀ ਇਸ ਏਜੰਟ ਦੀ।
ਏਜੰਟਾਂ 'ਤੇ ਕੋਈ ਵੀ ਯਕੀਨ ਨਹੀਂ ਭਾਜੀ। ਸਾਨੂੰ ਪਹਿਲਾਂ ਉਹਨਾਂ ਨੇ ਕਿਹਾ ਸੀ ਪੈਸਿਆਂ ਦਾ ਪਹੁੰਚੇ ਤੇ ਪੈਸੇ ਭਾਜੀ। ਜਦੋਂ ਅਸੀਂ ਬਾਟੇ ਸੀ ਉਹਦੇ ਭਾਜੀ ਪੈਸੇ ਕਢਵਾ ਲਏ ਉਹਨਾਂ ਏਜੰਟਾਂ ਨੇ। ਜੋ ਵੀ ਕਰਨਾ ਸੋਚ ਸਮਝ ਕੇ ਕਰੋ ਭਾਈ ਤੁਸੀਂ ਆਪਣੇ ਆਪ ਵੀ ਫੋਨ ਤੋਂ ਭਾਈ, ਅੱਜ ਕੱਲ੍ਹ ਵੀਜ਼ੇ ਸਾਰੇ ਮਿਲ ਜਾਂਦੇ ਆ। ਮੈਂ ਤਾਂ ਇਹੀ ਕਹਾਂਗਾ, ਏਜੰਟਾਂ ਕੋਲ ਭਾਜੀ ਕਦੇ ਨਾ ਕੋਈ ਵੀ ਨਾ ਫਸੋ ਭਾਜੀ, ਏਜੰਟਾਂ 'ਤੇ ਕੋਈ ਇਤਬਾਰ ਨਹੀਂ ਹੈ।
ਚਲ।